ਸੱਤ ਅਮਰੀਕੀ ਸਾਂਸਦਾਂ ਦਾ ਦਲ ਦੋ ਦਿਨ ਦੇ ਦੌਰੇ ਤੇ ਧਰਮਸ਼ਾਲਾ ਆਇਆ ਹੋਇਆ ਹੈ। ਇਸ ਦੌਰੇ ਦੌਰਾਨ ਅਮਰੀਕੀ ਸਾਂਸਦਾਂ ਨੇ ਤਿੱਬਤ ਦੇ ਅਧਿਆਤਮਿਕ ਗੁਰੂ ਦਲਾਈ ਲਾਮਾ ਤੇ ਤਿੱਬਤ ਦੀ ਨਿਰਵਾਸਿਤ ਸਰਕਾਰ ਤੇ ਹੋਰ ਰਾਜਨੀਤਿਕ ਆਗੂਆਂ ਨਾਲ ਗੱਲਬਾਤ ਕੀਤੀ ਹੈ। U S House of Foreign Affairs ਦੇ ਅਧਿਅਕਸ਼ ਮਾਈਕਲ ਮਕੌਲ ਤੇ ਪੂਰਵ ਸਪੀਕਰ ਨੈਂਸੀ ਪਲੋਸੀ ਵੀ ਸੱਤ ਸਾਂਸਦਾਂ ਵਿੱਚ ਸ਼ਾਮਿਲ ਹਨ। ਹਾਲਾਂਕਿ ਤਿੱਬਤ ਦੀ ਨਿਰਵਾਸਿਤ ਸਰਕਾਰ ਨੂੰ ਅਮਰੀਕਾ ਨੇ ਮਾਨਤਾ ਨਹੀਂ ਦਿੱਤੀ ਹੈ ਤੇ ਚੀਨ ਵੀ ਤਿੱਬਤ ਦੀ ਨਿਰਵਾਸਿਤ ਸਰਕਾਰ ਨੂੰ ਅਲਗਾਓਵਾਦੀਆਂ ਦਾ ਗੁੱਟ ਮੰਨਦਾ ਹੈ, ਪਰ ਚੀਨ ਦੀਆਂ ਤਿੱਬਤ ਵਿੱਚ ਦਮਨਕਾਰੀ ਨੀਤੀਆਂ ਦੇ ਵਿਰੁੱਧ ਅਮਰੀਕਾ ਵਿੱਚ ਲਗਾਤਾਰ ਵਿਰੋਧ ਦੇਖਣ ਨੂੰ ਮਿਲਦਾ ਰਿਹਾ ਹੈ। ਧਰਮਸ਼ਾਲਾ ਵਿੱਚ ਤਿੱਬਤ ਦੀ ਨਿਰਵਾਸਿਤ ਪਾਰਲੀਮੈਂਟ ਨੂੰ ਨੈਂਸੀ ਪਲੋਸੀ ਨੇ ਸੰਬੋਧਿਤ ਕੀਤਾ ਹੈ ਤੇ ਧਰਮਸ਼ਾਲਾ ਵਿੱਚ ਹੀ ਦਲਾਈ ਲਾਮਾ ਨਾਲ ਵੀ ਅਮਰੀਕੀ ਸਾਂਸਦਾਂ ਦੀ ਮੁਲਾਕਾਤ ਨੇ ਚੀਨ ਵਿੱਚ ਖਲਬਲੀ ਮਚਾ ਦਿੱਤੀ ਹੈ। ਅਮਰੀਕੀ ਸਾਂਸਦ ਤਿੱਬਤੀ ਆਗੂਆਂ ਤੋਂ ਇਲਾਵਾ ਭਾਰਤ ਦੇ ਅਧਿਕਾਰੀਆਂ ਤੇ ਰਾਜਨੀਤੀਵਾਨਾਂ ਨਾਲ ਵੀ ਮੁਲਾਕਾਤਾਂ ਕਰ ਰਹੇ ਹਨ। ਅਧਿਆਤਮਕ ਗੁਰੂ ਦਲਾਈ ਲਾਮਾ ਉੱਨੀ ਸੌ ਉਨਾਹਠ ਤੋਂ ਹੀ ਭਾਰਤ ਵਿੱਚ ਸ਼ਰਨ ਲੈ ਕੇ ਧਰਮਸ਼ਾਲਾ ਰਹਿ ਰਹੇ ਹਨ। ਚੀਨ ਨੇ ਉੱਨੀ ਸੌ ਚੁਰੰਜਾ ਵਿੱਚ ਤਿੱਬਤ ਤੇ ਕਬਜ਼ਾ ਕੀਤਾ ਸੀ, ਜਿਸ ਦਾ ਵਿਰੋਧ ਦਲਾਈ ਲਾਮਾ ਲਗਾਤਾਰ ਕਰਦੇ ਆ ਰਹੇ ਹਨ। ਭਾਰਤ ਵਿੱਚ ਲੱਖਾਂ ਤਿੱਬਤੀ ਸ਼ਰਨਾਰਥੀਆਂ ਨੇ ਸ਼ਰਨ ਲੈ ਰੱਖੀ ਹੈ। ਅਮਰੀਕੀ ਸੰਸਦ ਨੇ ਚੀਨ ਦੀਆਂ ਤਿੱਬਤ ਵਿੱਚ ਚੱਲ ਰਹੀਆਂ ਦਮਨਕਾਰੀ ਨੀਤੀਆਂ ਦੇ ਖਿਲਾਫ ਇੱਕ ਬਿੱਲ ਪਾਸ ਕੀਤਾ ਹੈ, ਜਿਸ ਨੂੰ ਕਿ ਦੋਵਾਂ ਸਦਨਾਂ ਨੇ ਪਾਸ ਕਰ ਦਿੱਤਾ ਹੈ ਤੇ ਹੁਣ ਇਹ ਬਿੱਲ ਅਮਰੀਕੀ ਰਾਸ਼ਟਰਪਤੀ ਜੋ ਬਿਡਨ ਕੋਲ ਮਨਜ਼ੂਰੀ ਲਈ ਭੇਜਿਆ ਗਿਆ ਹੈ। ਫਿਲਹਾਲ ਬਿੱਲ ਜੋ ਬਿਡਨ ਕੋਲ ਲੰਬਿਤ ਪਿਆ ਹੈ ਤੇ ਇਸ ਬਿੱਲ ਵਿੱਚ ਉਲੇਖ ਕੀਤਾ ਗਿਆ ਹੈ ਕਿ ਤਿੱਬਤ ਦੀ ਆਜ਼ਾਦੀ ਨੂੰ ਲੈ ਕੇ ਚੀਨ ਅਤੇ ਤਿੱਬਤੀ ਆਗੂਆਂ ਵਿੱਚ ਗੱਲਬਾਤ ਹੋਣੀ ਚਾਹੀਦੀ ਹੈ। ਚੀਨ ਨੇ ਅਮਰੀਕੀ ਰਾਸ਼ਟਰਪਤੀ ਜੋ ਬਿਡਨ ਨੂੰ ਬਿੱਲ ਤੇ ਸਾਈਨ ਨਾ ਕਰਨ ਦੀ ਅਪੀਲ ਕੀਤੀ ਹੈ। ਚੀਨ ਦਲਾਈ ਲਾਮਾ ਤੇ ਤਿੱਬਤੀ ਰਾਜਨੀਤਿਕ ਆਗੂਆਂ ਨਾਲ ਕਿਸੇ ਵੀ ਦੇਸ਼ ਦੀ ਮੁਲਾਕਾਤ ਜਾਂ ਸਬੰਧਾਂ ਨੂੰ ਆਪਣੀ ਵਨ ਚਾਈਨਾ ਪਾਲਿਸੀ ਦੇ ਖਿਲਾਫ ਮੰਨਦਾ ਹੈ। ਭਾਰਤ ਦੀ ਧਰਤੀ ਤੇ ਅਮਰੀਕੀ ਸੰਸਦਾਂ ਦਾ ਤਿੱਬਤ ਦੀ ਸਪੋਰਟ ਵਿੱਚ ਕੀਤਾ ਹੋਇਆ ਦੌਰਾ ਚੀਨ ਲਈ ਪਰੇਸ਼ਾਨੀ ਪੈਦਾ ਕਰ ਰਿਹਾ ਹੈ ਤੇ ਚੀਨ ਜ਼ੋਰਦਾਰ ਸ਼ਬਦਾਂ ਵਿੱਚ ਅਮਰੀਕੀ ਸਾਂਸਦਾਂ ਦਾ ਧਰਮਸ਼ਾਲਾ ਵਿੱਚ ਕੀਤੇ ਹੋਏ ਦੌਰੇ ਦੀ ਵਿਰੋਧਤਾ ਕਰ ਰਿਹਾ ਹੈ।